ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਰਾਤ ਦਾ ਸਫ਼ਰ ਨਿਬੜਨੇ ਦੇ ਬਾਅਦ ਅੱਜ ਸਵੇਰੇ ਆਪਾਂ ਸ਼੍ਰੀਨਗਰ ਤੋਂ ਤੁਰਨ ਲੱਗੇ ਆ ਹੁਣ ਅੱਗੇ ਵਾਸਤੇ। ਤਕਰੀਬਨ ਸਵੇਰ ਦੇ 5, 5:15 ਦਾ ਟਾਈਮ ਹੋ ਗਿਆ ਹੈ ਬਾਈ।
ਹਾਂ।
ਮੈਂ ਕਿਹਾ ਹੁਣ ਤਾਂ ਜਾਣ ਦਾ ਟਾਈਮ ਹੋ ਗਿਆ, ਦਿਨ ਚੜ੍ਹਨ ਲੱਗ ਗਿਆ, ਤਾਂ ਹੀ ਗਾਹਾਂ ਮਿਸ਼ਨ ਪਰ ਪੁੱਜ ਹੋਣਾ ਜਿੱਥੇ ਪੁੱਜਣਾ ਆਪਾਂ ਨੇ।
ਹੋਰ
ਪਹਿਲਾਂ ਪੁੱਜਣਾ ਹੈ ਜੋਸ਼ੀਮਠ ਕੋਲ, ਜਿੱਥੇ ਆਪਣੇ ਪਿੰਡ ਵਾਲਿਆਂ ਦੇ ਲੰਗਰ ਆ, ਆਪਣੇ ਏਰੀਏ ਦਾ। ਉੱਥੇ ਪਹੁੰਚ ਕੇ ਆਪਾਂ ਕੰਮ ਸ਼ੁਰੂ ਕਰਦੇ ਆ, ਦੇਖਦੇ ਆ ਵੀ ਉੱਥੇ ਲੰਗਰ ਲੰਗਰ ਛਕ ਕੇ ਇੱਥੇ ਚਾਹ ਪਾਣੀ ਆਪਣਾ ਪੀ ਲਿਆ, ਉੱਥੇ ਦੇ ਬਾਅਦ ਅਗਲੀ ਕਾਰਵਾਈ ਸ਼ੁਰੂ ਕਰਦੇ ਆ ਬਾਈ।
ਹੋਰ ਕੀ।
ਕੋਸ਼ਿਸ਼ ਕਰਾਂਗੇ ਵੀ ਇਹ ਗਬਲੇ ਗੁਰਦੁਆਰੇ ਸਾਹਿਬ ਪਹੁੰਚ ਜਾਈਏ। ਇੰਨੀ ਕੁ
ਲੱਗੇ ਟਿਕਾਣੇ ਜਾ ਕੇ ਫਿਰ ਟਾਈਮ ਨਾਲ।
ਗਬਲੇ ਗੁਰਦੁਆਰਾ ਸਾਹਿਬ ਪਹੁੰਚਣ ਦਾ ਮਨ ਬਣਾਇਆ ਵਾ ਵੀ ਜਿੱਕਣਾ ਵੀ ਹੋ ਸਕੇ ਸ਼ਾਮ ਤੱਕ ਗਬਲੇ ਗੁਰਦੁਆਰਾ ਸਾਹਿਬ ਪਹੁੰਚਿਆ ਜਾਵੇ।
ਜਦ ਆਪਾਂ ਪਹੁੰਚ ਗਏ ਫਿਰ ਇੱਕ ਦਿਨ ਦਾ ਫਰਕ ਪੈ ਜਾਂਦਾ ਆਪਣਾ।
ਇਹ ਪੂਰਾ ਇੱਕ ਦਿਨ ਦਾ ਫਰਕ ਪੈ ਜਾਣਾ ਜੇ ਪਹੁੰਚ ਗਏ।
ਪੈਂਦਾ ਨਾ। ਪਹੁੰਚੋ ਯਾਰ ਫਿਰ, ਚਲੋ।
ਚਲੋ ਚੱਲਦੇ ਆ ਜੀ, ਠੀਕ ਹੈ, ਬਾਕੀ ਨਾਲ ਦੀ ਨਾਲ ਗਾਹਾਂ ਵੀਡੀਓ ਬਣਾਵਾਂਗੇ।
ਚਲੋ।
ਹਾਂ, ਇਹ ਸ੍ਰੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ, ਸ੍ਰੀਨਗਰ ਸਾਹਿਬ ਗੁਰਦੁਆਰਾ ਹੈ। ਇਹ ਕਾਫੀ ਵਿੱਚ ਜਾ ਕੇ ਆ ਇਹ। ਇਹ ਰੋਡ ਪਰ ਤੇ ਛੇਤੀ ਦਿਖਦਾ ਵੀ ਨਹੀਂ ਹੈਗਾ।
ਇਹ ਕਰਦਾ ਮਿੰਟ ਮਿੰਟ ਬਾਅਦ ਰੁਮਾਲ।
ਭਾਈ, ਅੱਧੇ ਘੰਟੇ ਦਾ ਰੌਲਾ ਪੈ ਗਿਆ ਸਾਡਾ। ਚਾਬੀ ਮਲਕੀਤ ਬਾਈ ਕਹਿੰਦਾ ਮੈਂ ਤੈਨੂੰ ਦੇ ਦਿੱਤੀ, ਮੈਂ ਕਿਹਾ ਬਾਈ ਤੈਂ ਮੈਨੂੰ ਦਿੱਤੀ ਨਹੀਂ ਹੈਗੀ।
ਉਹਦਾ ਇੰਨਾ ਸੋਹਣਾ ਸਪਰੇਅ ਵਾਲੀ
ਇੰਨਾ ਸੋਹਣਾ ਸਪਰੇਅ ਵਾਲਾ ਛੱਲਾ ਦੂਰ ਤੋਂ ਹੀ ਦਿਖ ਗਿਆ। ਅੱਧਾ ਘੰਟਾ ਸਾਡਾ ਖਰਾਬ ਹੋ ਗਿਆ ਇਹਦੇ ਪਿੱਛੇ।
ਚਲੋ।
ਚਲੋ, ਮਿਲ ਗਈ ਸ਼ੁਕਰ, ਚਲੋ।
ਬਾਅਦ ਚ
ਤੋੜਨਾ ਪੈਣਾ।
ਲਓ ਜੀ, ਸ਼੍ਰੀਨਗਰ ਤੋਂ ਚੱਲ ਕੇ ਆਪਾਂ ਨਗਰਾਸੂ ਪਹੁੰਚ ਗਏ। ਤਕਰੀਬਨ ਆਪਾਂ ਨੂੰ 1.5 ਘੰਟਾ ਲੱਗ ਗਿਆ।
ਹਾਂ, 1.5 ਘੰਟਾ।
50 ਕਿਲੋਮੀਟਰ ਨੂੰ ਸਾਨੂੰ 1.5 ਘੰਟਾ ਲੱਗ ਗਿਆ। ਇੱਥੇ ਹੁਣ ਆਪਾਂ ਚਾਹ ਪਾਣੀ ਪੀਤਾ, ਹੱਥ ਮੂੰਹ ਧੋਤੇ ਵੀ ਤੇ ਦੁਬਾਰਾ ਫੇਰ ਧੋ ਲਏ ਇੱਕ ਵਾਰੀ। ਕਹਿੰਦੇ ਚਲੋ ਥੋੜਾ ਜਿਹਾ ਰੀਫਰੈਸ਼ ਹੋ ਜਾਗੇ, ਰਾਤ ਨੂੰ ਨੀਂਦ ਉਹਦੇ ਗਾਣੇ ਘੱਟ ਆਈ ਆ।
ਨਾਲੇ ਵਿਊ ਦੇਖੋ।
ਏਸੀ ਵਾਲਾ ਕਮਰਾ ਤਾਂ ਨੀਂਦ ਘੱਟ ਆਈ।
ਹਾਂ, ਏਸੀ ਵਾਲੇ ਕਮਰੇ 'ਚ ਨੂੰ ਨੀਂਦ ਘੱਟ ਆਈ, ਮੁੰਡਾ ਏਸੀ 'ਚ ਪੈਂਦਾ ਨਹੀਂ ਹੈਗਾ।
ਪੰਮੇ ਦੀ ਮਿਹਰਬਾਨੀ ਹੈ। ਹੈ ਬਈ? ਹਾਂ? ਉਹ ਪੰਮੇ ਦੀ ਮਿਹਰਬਾਨੀ ਹੋਈ ਹੈ।
ਚਾਬੀ ਦੱਸਤੀ ਵੀ ਮਿਲ ਗਈ?
ਹੈਂ?
ਚਾਬੀ ਵਾਲੀ ਗੱਲ ਦੱਸਤੀ।
ਚਾਬੀ ਮਿਲ ਗਈ ਭਾਈ, ਤਾਂ ਦੱਸਤੀ ਦੀ ਬਹੁਤ ਔਖੀ ਮਿਲੀ ਹੈ, ਅੱਧਾ ਘੰਟਾ ਲੱਗ ਗਿਆ ਸਾਨੂੰ।
ਚਲੋ, ਬੰਦੇ ਨੇ ਮੰਨਣਾ ਨਹੀਂ ਮੰਨਣਾ ਹੈ ਨਹੀਂ।
ਹਾਂ।
ਮੰਨਣਾ ਨਹੀਂ ਹੈਗਾ।
ਮੰਨਦਾ ਮੈਂ ਹੁਣ ਵੀ ਨਹੀਂ ਹੈਗਾ। ਪਰ ਜੇ ਮੇਰੇ ਯਾਦ ਹੀ ਨਹੀਂ ਹੈਗਾ ਯਾਰ।
ਇੱਕ ਦੂਜੇ ਨੂੰ ਕਹੀ
ਮੰਨਣਾ ਤਾਂ ਮੈਂ ਤਾਂ ਜੇ ਮੇਰੇ ਯਾਦ ਹੋਈ, ਮੈਂ ਤੇਰੇ ਤੇ ਚਾਬੀ ਫੜੀ ਆ।
ਉਹ ਅਸਲ 'ਚ ਨਾ ਫੜਾਈ ਹੈ।
ਹਾਂ, ਇਹਨਾਂ ਨੇ ਕਿਹਾ, ਮੈਂ ਸੁਣਿਆ, ਇਹਨਾਂ ਨੇ ਕਿਹਾ ਵੀ ਤੂੰ ਮੋਟਰਸਾਈਕਲ ਤੇ ਆਉਣਾ, ਚਾਬੀ ਫੜ। ਐਂ ਕਿਹਾ।
ਮੇਰੇ ਯਾਦ ਨਹੀਂ। ਚਲੋ।
ਰੁਮਾਲ ਰਮੂਲ ਨਾਲ ਗਿਰ ਗਈ ਹੋਣੀ ਤਾਂ ਉੱਤੇ।
ਨੀਂਦ ਕੱਚੀ ਪੱਕੀ ਜੀ ਦੀ ਨਾ, ਪਤਾ ਨਹੀਂ ਲੱਗਿਆ।
ਚਾਬੀ ਮੂੰਹ ਧੋਣ ਗਈ।
ਚਾਬੀ ਨਹਾਉਣ ਧੋਣ ਗਈ ਸੀ।
ਪਿੰਡ ਜਾ ਕੇ ਮਿਲ ਗਈ ਬਸ।
ਹੁਣ ਨਗਰਾਸੂ ਤੋਂ ਬਾਅਦ ਕਿੱਥੇ ਜਾਣਾ ਆਪਾਂ ਨੇ?
ਲੰਗਰ।
ਨੋਨੇ ਕੋਲ।
ਕਿਹੜੀ ਜਗ੍ਹਾ ਉਹ, ਕਿਹੜੀ ਜਗ੍ਹਾ?
ਜੋਸ਼ੀਮਠ ਤੇ ਉਰਾ 15 ਕੁ ਕਿਲੋਮੀਟਰ।
ਆਹੋ, ਮੈਂ ਕਿਹਾ ਪਤਾ ਵੀ ਆ, ਅੱਗੇ ਲੰਘ ਜੀ ਕਿਸੇ।
ਜੋਸ਼ੀਮਠ ਰੋਡ ਤੇ ਹੋਣਾ 110 ਕੁ ਕਿਲੋਮੀਟਰ।
ਨਹੀਂ, ਚੰਡੀਗੜ੍ਹ ਵਾਲੇ ਵਧੀਆ ਲੰਗਰ ਲਾਉਂਦੇ।
100 ਦੇ ਨੇੜੇ ਹੋਊਗਾ।
ਚੱਲ, 100 ਤਾਂ ਹੋਣਾ ਹੀ ਹੋਣਾ।
ਚੱਲ ਦੇਖਦੇ ਆ, ਚਲੋ ਠੀਕ ਆ, ਫਿਰ ਚੱਲਦੇ ਆ ਅੱਗੇ।
ਪਹੁੰਚ ਕੇ ਦੱਸ ਦਿੰਦੇ।
ਚੱਲੀਏ ਹੁਣ ਲੰਗਰ 'ਚ ਪਹੁੰਚਦੇ ਆ।
ਉਹ ਵਧੀਆ ਨਾ।
ਦਿਖਦਾ ਸਭ ਕੁਝ। ਲਓ ਜੀ, ਜੋਸ਼ੀਮਠ ਤੇ ਆਪਾਂ 12-13 ਕਿਲੋਮੀਟਰ ਉਰੇ ਰਹਿ ਗਏ। ਉਰੇ ਲੰਗਰ ਚੱਲ ਰਿਹਾ ਸੀ। ਇਹ ਆਪਣੇ ਮੋਹਾਲੀ ਦੇ ਏਰੀਏ 'ਚ ਲੰਗਰ ਆ, ਉੱਥੇ ਆਪਾਂ ਲੰਗਰ ਛਕ ਕੇ ਹਟੇ ਆ। ਇਹ ਸਾਡੇ ਪਿੰਡ ਦਾ ਮੁੰਡਾ ਬਾਈ, ਇਹ ਗੱਗੇ ਦਾ ਭਾਈ ਆ। ਇਹ ਲੰਗਰ ਲਾਉਂਦੇ ਆ ਮੋਹਾਲੀ ਵਾਲਿਆਂ ਦੇ ਇਲਾਕੇ। ਕਿੰਨਾ ਚਿਰ ਹੋ ਗਿਆ ਇਹਨਾਂ ਨੇ?
ਇਹ ਸਾਨੂੰ ਨੌਵਾਂ ਲੰਗਰ ਹੈ ਇਹ। ਮਤਲਬ ਆਪਣਾ ਮੋਹਾਲੀ ਦੇ ਜਿੰਨੇ ਇਲਾਕਾ ਏ, ਨਿਊ ਚੰਡੀਗੜ੍ਹ ਦਾ, ਸਾਰੇ ਪਿੰਡਾਂ ਦੇ ਯਾਰ ਦੋਸਤ ਮੁੰਡੇ ਇਕੱਠੇ ਹੋ ਕੇ ਲੰਗਰ ਲਾਉਂਦੇ ਆ। ਹਰ ਸਾਲ ਲੰਗਰ ਲਾਉਂਦੇ ਆ। ਜੋਸ਼ੀਮਠ ਤੋਂ 12 ਕਿਲੋਮੀਟਰ ਦਾ ਲੰਗਰ ਲੱਗਦਾ ਏ। ਤੇ ਬਾਕੀ ਹੋਰ ਦਾਨੀ ਸੱਜਣ ਹੈ ਜਿਹੜੇ ਜਿੱਦਾਂ ਰੋਪੜ ਤੋਂ ਹੋ ਜਾਂਦੇ ਆ ਤੇ ਹੋਰ ਬਾਹਰ ਤੋਂ ਆਏ ਨੇ, ਕੈਨੇਡਾ, ਅਮਰੀਕਾ ਤੋਂ, ਜਿੰਨੀ ਵੀ ਸੰਗਤ ਹੈ ਸਾਰੀ ਮਤਲਬ ਸੀਧਾ ਇਕੱਠਾ ਕਰਕੇ ਦਿੰਦੀ ਹੈ। ਉਹਦੇ ਹਿਸਾਬ ਨਾਲ ਫਿਰ ਉਰੇ ਹਰ ਸਾਲ ਦੀ ਤਰ੍ਹਾਂ ਲੰਗਰ ਲੱਗਦਾ ਜੀ।
ਕਿੰਨੀ ਤਰੀਕ ਦਾ ਲਾਇਆ ਵਾ?
ਇਹ ਆਪਣਾ ਲੰਗਰ ਲੱਗਦਾ 1 ਜੂਨ ਤੋਂ ਲੈ ਕੇ 20 ਜੂਨ ਤੱਕ। ਹਾਂਜੀ।
ਬਹੁਤ ਵਧੀਆ। ਵਧੀਆ ਚੱਲਦਾ?
ਹਾਂਜੀ, ਹਾਂਜੀ, ਵਧੀਆ ਚੱਲਦਾ। ਜਲੇਬੀਆਂ, ਸਾਰਾ ਆਪਣਾ ਜਿਹੜਾ ਲੰਗਰ ਬਣਦਾ, ਦੇਸੀ ਘੀ ਦੇ ਵਿੱਚ ਬਣਦਾ ਜੀ।
ਵਧੀਆ।
ਜਿੰਨੀਆਂ ਵੀ ਸੰਗਤਾਂ ਹੋਰ ਜੋਸ਼ੀਮਠ ਤੋਂ ਆਪਣਾ ਹੇਮਕੁੰਟ ਸਾਹਿਬ ਨੂੰ ਜਾ ਰਹੀਆਂ, ਜੋਸ਼ੀਮਠ ਤੋਂ 12 ਕਿਲੋਮੀਟਰ ਉਰਾਂ ਏ, ਲੰਗਰ ਛਕ ਕੇ ਜਾਇਓ ਜੀ ਸਾਰੇ। ਸਾਰੇ ਰੁਕ ਕੇ ਜਾਣਾ, ਜਿੰਨੀ ਵੀ ਸੰਗਤ ਆ ਰਹੀ ਹੈ ਸਾਰੇ ਪਾਸੇ ਤੋਂ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਹੁਣ ਚੱਲਦੇ ਆਪਾਂ ਗਾਹਾਂ ਜੋਸ਼ੀਮਠ 12 ਕਿਲੋਮੀਟਰ। ਉਸ ਤੋਂ ਬਾਅਦ ਆਪਣਾ ਤਕਰੀਬਨ 21 ਕਿਲੋਮੀਟਰ ਗਾਹਾਂ ਗੋਬਿੰਦ ਘਾਟ ਹੋਊਗਾ। ਉੱਥੇ ਪਹੁੰਚਦੇ ਆ ਫਿਰ। ਬਾਕੀ ਗੋਬਿੰਦ ਧਾਮ।
ਹਾਂ, ਮੁੜ ਕੇ ਆਉਂਦੇ ਹੋਏ ਫੇਰ ਮਿਲਦੇ ਆ ਬਾਈ।
ਇਹ ਲੰਗਰ ਖਾ ਕੇ, ਲੰਗਰ ਛਕ ਕੇ ਹਾਂ, ਲੰਗਰ ਛਕ ਕੇ ਜਾਓ।
ਆਉਂਦੇ ਹੋਏ ਫੇਰ। ਚਲੋ, ਹਾਂ, ਠੀਕ ਹੈ।
ਤੁਹਾਡੀ ਸੇਵਾ ਦੇ ਵਿੱਚ ਬਾਈ ਹਾਜ਼ਰ ਹੈ।
ਤੁਸੀਂ ਤਾਂ ਜਾਣਾ ਕਿ?
ਨਹੀਂ, ਅਸੀਂ ਤਾਂ ਜਾਣਾ ਹੀ ਜਾਊਂਗੇ 16 ਜਾਂ 17 ਨੂੰ।
ਠੀਕ ਹੈ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ ਗਾਹਾਂ।
ਠੀਕ ਹੈ। ਚਲੋ ਠੀਕ ਹੈ, ਓਕੇ।
ਚੱਲ ਪਤਾ ਲੱਗੂਗਾ।
ਗੱਡੀ ਬਾਤ ਦੇਖ ਲੈ ਕਿੰਨੀ ਮਾਰੋ ਮਾਰੀ ਹੋ ਰਹੀ ਆ।
ਬਾਈ, ਆਪਾਂ ਮੋਟਰਸਾਈਕਲ ਲੈ ਜਾਣਾ ਉਰੇ ਤੇ 4 ਕਿਲੋਮੀਟਰ ਹੈ, ਉੱਥੇ ਹੀ ਖੜਾ ਦਾਂਗੇ।
ਮੈਂ ਤਾਂ ਘੋੜੇ ਮੰਗਾ ਲਏ ਬਾਈ।
ਗੱਡੀ ਬਾਤ ਕਿੰਨੀ ਮਾਰੋ ਮਾਰੀ।
ਲਾਈਨ ਲੱਗੀ ਖੜੀ।
ਘੋੜਿਆਂ ਦੀ? ਖੱਚਰ ਪੇ ਜਾਊਂਗਾ ਹੁਣ ਤੂੰ?
ਹੋਰ ਕਿਆ?
ਨਹੀਂ ਯਾਰ, ਤੂੰ ਤਾਂ ਜਹਾਜ਼ ਨਾ ਮੰਗਾਈਏ।
ਜਹਾਜ਼ ਵੀ ਬੁੱਕ ਚੱਲਦਾ।
ਜਹਾਜ਼ ਵੀ ਬੁਕਿੰਗ ਚੱਲਦੀ ਆ।
ਗੱਗੇ ਨੂੰ ਕਹਿੰਦਾ ਮੈਂ, ਗੱਗੇ ਹਾਲ ਦੇਖ ਲੈ ਤੂੰ ਫਿਰਦਾ ਹੁਣ ਇਹਨੂੰ।
ਗੱਗੇ ਨੂੰ ਤਾਂ ਦਿਖਾਉਣੇ ਵਾਲਾ ਹਾਲ ਆ, ਲੈ ਦੇਖ ਗੱਗੇ।
ਹਾਂ।
ਗੱਡੀ ਵੀ ਨਹੀਂ ਤੈਨੂੰ ਮਿਲਣੀ ਆ ਘੰਟਾ।
ਆ ਗੱਡੀ ਮਿਲੀ ਆ, ਉਹ ਖੜੀ ਆ।
ਹੈਂ?
ਆਹ ਗੱਡੀ ਖੜੀ ਆ।
ਉਹ ਮਿਲੂਗੀ?
ਉਹ ਦੋ ਜੋੜਨੀਆਂ ਪੈਣੀਆਂ।
ਹਾਂ।
ਦੋ ਜੋੜਨੀਆਂ ਪੈਣੀਆਂ।
ਅੱਛਾ।
ਆਹੋ।
ਇੱਕ ਪੰਗਾ ਥੋੜੋ ਆ। ਆ ਬੂਟ ਦੇਖ ਲੈ ਇੱਧਰ। ਚਾਰ ਦੁਕਾਨਾਂ ਤੇ ਮਸਾਂ ਬੂਟ ਮਿਲੇ ਆ।
ਚੱਲ ਮਿਲ ਤਾਂ ਗਏ ਜੀ।
ਮਿਲੇ ਕਿਆ? ਹਰੇਕ ਕੋਲ 9 ਨੰਬਰ, 10 ਨੰਬਰ ਤੇ ਮਸਾਂ ਹੋਊਗੇ, 11 ਨੰਬਰ।
11 ਨੰਬਰ ਹੁੰਦਾ ਏ।
ਮੈਂ ਹੁਣ ਸਪੈਸ਼ਲ ਆ।
ਉਹ ਕਹਿੰਦਾ ਐਡਾ ਬੜਾ ਪੈਰ। ਮੈਂ ਕਿਹਾ ਪਹਾੜੀਆਂ ਦੇ ਪੈਰ ਥੋੜੋ ਆ, ਪੰਜਾਬੀਆਂ ਦੇ ਪੈਰ ਆ।
ਆ ਗੁੱਡੀ ਦਿਖਾਓ ਮਾੜੀ ਜੀ।
ਗੁੱਡੀ, ਆ ਗੁੱਡੀ ਆ।
ਬੜਾ ਗ੍ਰਿਪ ਦਾ ਚਾਹੀਦਾ ਵਾ, ਵੇਖਾਂ ਕਢਾ ਲਾ ਦੋ।
ਠੀਕ ਹੈ।
ਲੈ ਉੱਪਰ।
ਜਰਾਬ ਪਾਣੀ।
ਇਹ ਤਾਂ ਗੱਡੀ ਕਿਹੜੇ ਹਿਸਾਬ ਨਾਲ ਆ ਰਹੀ ਆ?
ਵਿੱਕੀ ਬਾਈ ਗਿਰਿਆ, ਜੈਲਾ ਗਿਰਿਆ, ਸੀਪਾ ਗਿਰਿਆ, ਜਦ ਅਸੀਂ ਆਏ ਤੇ ਸਾਰੇ ਗਿਰ ਲਏ ਇੱਥੇ।
ਲਓ ਜੀ, ਆਪਾਂ ਇਹ ਪੁੱਜ ਗਏ ਗੋਬਿੰਦ ਘਾਟ। ਹੁਣ ਇੱਥੇ ਤੇ ਚੜ੍ਹਾਈ ਸ਼ੁਰੂ ਕਰਨ ਲੱਗੇ ਅੱਜ। 11 ਕੁ ਵਜੇ ਨੂੰ ਪਹੁੰਚ ਗਏ ਤੇ ਉਰੇ ਨਾ, ਸੌਰੀ, 1 ਕੁ ਵਜੇ ਹੈ ਨਾ?
ਹਾਂ, 1 ਤਾਂ ਵੱਜਣ ਨੂੰ ਵੱਜਣਾ।
12।
12 ਵਜੇ ਪੁੱਜ ਗਏ।
12 ਵਜੇ ਪਹੁੰਚ ਗਏ ਤੇ ਜੀ।
ਹਾਂ, 12 ਕੁ ਵਜੇ ਪਹੁੰਚ ਗਏ ਤੇ 1 ਵੱਜ ਗਿਆ।
1 ਵੱਜ ਗਿਆ।
1 ਵਜੇ ਹੁਣ ਉੱਪਰੋਂ ਸ਼ੁਰੂ ਕਰਨ ਲੱਗੇ ਆ, ਦੇਖਦੇ ਉੱਪਰ ਕੈ ਵਜੇ ਸਿਰੇ ਲੱਗਦੇ ਆ।
ਹਵਾ ਆਉਂਦੀ ਠੰਡੀ ਠੰਡੀ ਹੁਣ।
ਸਿੱਲੀ ਸਿੱਲੀ ਹਵਾ।
ਸਿੱਲੀ ਸਿੱਲੀ ਹਵਾ ਆਉਂਦੀ ਹੈ। ਹਾਂ, ਆਂਧਰਾ ਵਾਲੀ ਹਵਾ ਆਉਂਦੀ ਹੁਣ, ਉਹਦੇ ਪਤਾ ਨਹੀਂ ਕਿੰਨੀ ਹਵਾ ਆਉਂਦੀ ਹੈ।
ਉਹਦੀ ਕੱਲ੍ਹ ਨੂੰ ਆਉਣੀ ਆ, ਉਹਦੀ ਕੱਲ੍ਹ।
ਉਹਦੀ ਕੱਲ੍ਹ ਨੂੰ ਆਉਣੀ ਆ ਲੈ ਪਾਉਣ।
ਕੱਲ੍ਹ ਨੂੰ ਪਤਾ ਲੱਗੂ।
ਬਾਕੀ ਹੁਣ ਗਾਹਾਂ ਜਾ ਕੇ ਪਤਾ ਲੱਗੂ ਵੀ ਕਹੀ ਜੀ ਹਵਾ ਆਉਂਦੀ ਸਾਨੂੰ। ਆ ਚੜ੍ਹਾਈ 'ਤੇ ਲੱਗ ਜਾਣਾ ਪਤਾ ਵੀ ਕਹੀ ਜੀ ਹਵਾ।
ਹਵਾ ਨਹੀਂ ਆਣੀ, ਪਸੀਨੇ ਆਣੇ ਆ।
ਚਲੋ ਕੋਈ ਨਹੀਂ ਜੀ, ਹੌਲੀ ਹੌਲੀ ਕਰਕੇ।
ਚੱਲੀਏ ਫੇਰ, ਕਰੀਏ ਸ਼ੁਰੂ?
ਚਲੋ, ਚਲੋ। ਚਲੋ, ਖਾ ਪੀ ਲਓ, ਲੈ ਲਓ ਕੁਛ ਹੁਣ।
ਖਾਣ ਨੂੰ ਲੈ ਲਓ, ਕਿਆ ਲੈਣਾ?
ਪਾਣੀ ਲੈ ਲਓ ਜੀ, ਪਾਣੀ ਦੀਆਂ ਬੋਤਲਾਂ ਭਰ ਲਓ ਇੱਕ।
ਹੋਰ?
ਉੱਥੇ ਆਏ ਹੋਊਗਾ ਪਾਰਕਿੰਗ।
ਆਏ ਤਾਂ ਹੋਣਾ ਤਾਂ ਹੈਗਾ।
ਹੈਗੀ ਆ ਰਸਤੇ 'ਚ ਤਾਂ ਮਹਿੰਗੀਆਂ ਮਿਲੂਗੀਆਂ।
ਲੈ ਲਓ, ਕਿਆ ਲੈਣਾ ਹੈ?
ਜਿਹੜੀ ਉਰੇ 20 ਦੀ ਮਿਲਦੀ, ਉੱਥੇ 30 40 ਦੀ ਮਿਲ ਜੂ।
ਚਲੋ ਠੀਕ ਹੈ ਜੀ, ਫਿਰ ਬਾਕੀ ਗਾਹਾਂ ਜਾ ਕੇ ਦੇਖਦੇ ਹਾਂ ਹੁਣ ਦੋਲੇ ਗੁਰਦੁਆਰਾ ਸਾਹਿਬ, ਬਾਕੀ ਰਸਤੇ 'ਚ।
ਕਰ ਲਈ ਹੁਣ ਖਾਣ ਪੀਣ ਦੀ ਸਲਾਹ।
ਲਓ ਜੀ, ਚੜ੍ਹਾਈ ਕਰਤੀ ਸ਼ੁਰੂ।
ਪੰਮੇ ਦਾ ਸਾਹ ਸਾਹ ਚੱਲਦਾ।
ਪਹਿਲਾ ਸਟੈਪ ਉੱਪਰ ਲੈ, ਮੇਰਾ ਕਹਿੰਦਾ ਸਾਹ ਨਹੀਂ ਸਾਹ ਰਲਦਾ, ਆਪ ਦੇਖ ਲੈ।
15 ਮਿੰਟ ਖੜੇ ਨੂੰ ਹੋ ਗਿਆ ਤਾਂ ਤੇਰਾ ਬੋਲਣ ਲੱਗਿਆ ਤੂੰ।
ਚੜ੍ਹਾਈ ਬਹੁਤ ਆ।
ਚੜ੍ਹਾਈ ਬਹੁਤ ਆ ਬਾਈ।
ਠੰਡੇ ਵਧੀਆ ਚੀਜ਼ ਆ।
ਹੋ ਗਿਆ ਕੰਮ ਸ਼ੁਰੂ, 1:30 ਵਜੇ ਸ਼ੁਰੂ ਕਰਿਆ।
ਦੇਖੋ ਹੁਣ।
ਦੇਖੋ ਹੁਣ ਕੈ ਵਜੇ ਪੁੱਜਦੇ ਆ।
20 ਮਿੰਟ ਤੁਰੇ ਤੁਰ ਹੋਏਗਾ ਨਾ, 10 ਮਿੰਟ ਖਾਣਾ ਪਏਗਾ।
ਹਾਂ, ਇਹਨਾਂ ਦਾ ਹੌਲੀ ਹੌਲੀ ਯਾਰ।
ਆਰਾਮ ਨਾਲ ਨਾਲ ਚੜ੍ਹੀ ਜਾਓ। ਕਾਹਲੀ ਕਰਨੀ ਨਹੀਂ ਹੈਗੀ।
ਉਹ ਕਾਹਲੀ ਕਰਕੇ ਫਾਇਦਾ ਵੀ ਨਹੀਂ ਜੀ, ਇੰਨੀ ਛੇਤੀ ਕਿਹੜੇ ਪੁੱਜਣ ਲੱਗੇ ਆ।
ਦੋ ਬੰਦੇ ਸਾਡੇ ਅੱਗੇ ਭੱਜ ਕੇ, ਰੋਕਣੇ ਪੈਣੇ ਆ ਜੀ।
ਨਹੀਂ ਆਪੇ
ਨੱਸ ਲੈਂਦੇ ਆ, ਤੋ ਜਾਓ ਤਾਂ ਜਿਹੜਾ ਗਾਹਾਂ ਥੋੜਾ ਉਤਰ ਜੂਗਾ। ਅੱਧਾ ਕਿਲੋਮੀਟਰ ਜਾ ਕੇ ਉਤਰ ਜੂਗਾ।
ਹੌਲੀ ਹੌਲੀ ਚਲੋ।
ਨਾ ਨਾ, ਠੀਕ ਹੈ।
ਨਾ, 10 ਮਿੰਟ ਬੈਠ ਕੇ ਬਸ।
ਹਾਂ, ਚਲੋ ਭਾਈ,
ਵਾਹਿਗੁਰੂ ਵਾਹਿਗੁਰੂ ਕਰੋ, ਚਲੋ।
ਚਲੋ ਜੀ ਅੱਗੇ।
ਮੇਰੀ ਗੱਲ ਸੁਣ ਲੈ।
ਮਲਕੀਤ ਬਾਈ ਕਹਿੰਦਾ ਟੁੱਟ ਗਿਆ ਤਾਂ ਬੈਠ ਗਿਆ।
ਬੈਠਿਆ ਨਹੀਂ ਹੈਗਾ ਨਾ, ਤੇਰੀ ਚੱਲਦੀ ਆ।
ਬੈਠਾ ਕੌਣ ਹੈ, ਦੱਸੋ?
ਨਹੀਂ, ਨਾੜ ਚੜ੍ਹ ਗਈ ਪੰਮੇ ਦਾ ਹੈਗਾ।
ਨਾੜ ਤਾਂ ਮੈਂ ਕਿਹਾ ਢੂਈ ਦੀ, ਬੈਠਾ ਤਾਂ ਇਹ ਆ।
10 ਕਿਲੋ ਵਜੇ
ਖੜਾ ਹੋ ਗਿਆ ਬੰਦਾ ਜਦੀ।
ਬਾਈ, ਨਾਂ ਨਹੀਂ ਬਦਨਾਮ ਕਰਨਾ।
ਡਿੰਗਾ ਇਹ ਮਿੰਟਦਾ ਵੀ ਕਿੰਨੀ ਆ ਕੇ ਉਨੀ ਡਿੰਗਾ ਤੇ ਬੈਗ ਜਾ ਕੇ ਕਢਾਉਣੀ ਆ।
ਨਾਲੇ ਪੁੱਛ, ਨਹੀਂ ਨਹੀਂ, ਨਾਲੇ ਪੁੱਛੀ ਜਾਂਦਾ ਵੀ ਕਿੰਨਾ ਇਹਨਾਂ ਨੇ ਗਲਤ ਲਿਖਿਆ ਹੋਇਆ ਏ।
ਡਰਾਈਵਰੀ ਵੀ ਕਰਾਉਣੀ ਮੈਂ।
ਕੋਈ ਨਾ, ਡਰਾਈਵਰੀ ਕਰ ਲੂੰਗੇ।
ਮੋੜ ਦੇ ਕੇ ਚਲਾਉਣਾ, ਠੀਕ ਹੈ ਬਾਈ, ਗੱਲ ਫੇਰ।
ਚਲਾ ਲੂੰਗੇ, ਹਾਂ, ਕੋਈ ਨਹੀਂ।
ਨਹੀਂ ਬਾਈ, ਮਲਕੀਤ ਬਾਈ ਪੱਕਾ, ਅਸੀਂ ਕੱਚੇ ਆ।
ਨਹੀਂ, ਨਹੀਂ।
ਦੇਖ।
ਦੇਖ ਲੈ, ਬਰਾਬਰ ਮੁਕਾਬਲਾ, ਦੋਹਾਂ ਦੇ ਬੈਗ ਪਵਾ ਦੇਣੇ।
ਤਿੰਨ ਵਾਰੀ ਖੜਦੇ ਨੂੰ ਫਿਰ ਲਿਆ, ਮੈਂ ਇੱਥੇ ਦੀ ਮਸੀ ਲੈ ਕੇ ਆਇਆ।
ਲੈ ਦੇ ਲੈ। ਹੁਣ ਬਾਈ ਤੇਰੀਆਂ ਵੋਟਾਂ ਯਾਰ ਤੇਰੇ ਘਰ।
ਬਾਈ, ਮੇਰੀਆਂ ਨਹੀਂ ਵੋਟਾਂ, ਤੇਰੇ ਮਹੱਲੇ ਦੇ ਸਾਰੇ ਦੋ।
ਤੇਰੇ ਹੀ ਆ।
ਆ ਤਿੰਨ ਉੱਧਰ, ਤਿੰਨ
ਆ ਤਾਂ ਮੇਰੇ ਵਿਰੁੱਧ ਹੀ ਆਏ ਦੋਹੇ।
ਨਾ। ਕਿਆ ਤੇਰੇ ਵਿਰੁੱਧ ਹੈ?
ਪਾਰਟੀ ਬਾਜੀ ਕਰਦੇ ਯਾਰ ਤੁਸੀਂ।
ਪਾਰਟੀ ਬਾਜੀ ਕਰਦੇ।
ਨਹੀਂ ਵੀ ਦੇਖੋ, ਆਓ।
ਪਾਰਟੀ ਬਾਜੀ ਨਹੀਂ ਕਰਨੀ ਚਾਹੀਦੀ।
ਆਰਾਮਦਾਰੀ ਨਾਲ ਆਪਣਾ ਚੜ੍ਹੀ ਜਾਓ।
ਪਿੰਡ 'ਚ ਪਾਰਟੀ ਬਾਜੀ ਕਰਦੇ।
ਹਾਂ, ਇਕੱਠੇ ਰਹਿਣਾ ਚਾਹੀਦਾ।
ਚਲੋ ਮਰਜ਼ੀ ਆ ਤੁਹਾਡੀ ਬਾਈ।
ਥੋੜਾ ਜਿਹਾ ਤੁਰ ਲੈਂਦੇ। ਚਲੋ, ਤੁਰਦੇ ਤੁਰਦੇ ਹੀ ਬਣਾ ਲੈਂਦੇ। ਜਾਂ ਮੈਂ ਬਣਾਵਾਂ, ਤੁਸੀਂ ਤੁਰੋ।
ਉਹਦਾ ਪਹਿਲਾਂ ਹੀ ਕਹਿੰਦੇ ਵੀ ਤੂੰ ਗਰਮੀ ਚ ਲਈ ਫਿਰਦਾ।
ਜਿੰਨਾ ਕੁ ਬੈਗ ਮੈਂ ਚੱਕਿਆ ਬਾਈ, ਦੁੱਗਣਾ ਹੀ ਤੇ ਮੈਂ ਲੈ ਕੇ ਚੱਕੂਗਾ।
ਡਿੰਗਾ ਮਿਲਣਾ ਮਿਲਣੀ ਆ।
ਨਾ, ਫੋਨ ਮੇਰਾ ਡਿੰਗਾ ਮਿਣਦਾ ਕਿੰਨੀਆਂ, ਉਹਦੇ ਨਾਲ ਦੁੱਗਣੀ ਡਿੰਗਾ ਮੈਂ ਚੱਕੂਗਾ, ਤੂੰ ਟੈਨਸ਼ਨ ਨਾ ਲੈ।
ਨਾਲ ਬਾਕੀ ਬੰਦੇ ਹੈਗੇ ਆ।
ਜਿੱਥੇ ਜ਼ਿਆਦਾ ਚੜਾਈ ਉੱਥੇ ਮੈਂ ਚੱਕੂਗਾ।
ਦੰਦ ਨਾ ਕੱਢ, ਮੈਂ ਵੀ ਚੱਕਣਾ।
ਹਾਂ, ਦੰਦ ਕੱਢਦਾ।
ਕਦੇ ਪੈਰ ਨੂੰ ਦੇਖ।
ਖੱਚਰ ਕਰ ਲਈ ਇੱਕ ਬੈਗਾ ਵਾਸਤੇ।
ਪਹਿਲਾਂ ਮਹੀਨਾ ਮੈਂ ਹੀ ਲੈਣਾ ਬਾਈ ਐਪਲ ਦਾ। ਹਾਂ।
ਇੰਨੀ ਜ਼ੋਰ ਦੀ ਹਲੋਲਾ ਵੱਜਿਆ, ਇਹਦਾ ਫੋਨ ਇਹਦੇ ਸਿਰ ਪਰ ਨਿਕਲ ਗਿਆ, ਹੋ ਗਿਆ ਬਾਹਰ।
ਕਾਰ ਉਂਗਲੀ ਉਹ ਚੜਿਆ ਕੋਈ ਟਾਇਰ ਮੂਹਰੇ ਹੋ ਤਾਂ ਹੀ ਆਉਂਗੇ।
ਤੂੰ ਪਿੱਛੇ ਹੋ ਜਾ। ਹਾਂ ਬਾਈ।
ਚੜਾਈ ਨਹੀਂ ਇੰਨੀ ਔਖੀ ਜਿੰਨੀ ਤਰਾਈ ਔਖੀ ਹੈ। ਮਲਕੀਤ ਬਾਈ ਨੂੰ ਪੁੱਛ ਕੇ ਦੇਖ ਲੈ।
ਮੈਨੂੰ ਨਾ ਪੁੱਛ, ਮੈਂ ਤਾਂ ਠੀਕ ਆ।
ਲੈ ਹਾਂ, ਦੇਖ ਲੈ, ਕੈਮਰੇ ਸਾਹਮਣੇ ਠੀਕ ਹੋ
ਹਾਂ, ਮੈਂ ਠੀਕ ਆ,
ਕੈਮਰੇ ਸਾਹਮਣੇ ਜਦੋਂ ਠੀਕ ਹੋ ਜਾਂਦਾ ਇਹ।
ਅਸਲ 'ਚ ਪੰਮਾ ਸਾਰੀ ਗੱਲ ਮਲਕੀਤ ਬਾਈ
ਹਾਂ।
ਉਹ ਨਹੀਂ, ਮੈਂ ਕੁਝ ਨਹੀਂ ਕਿਹਾ ਹੈਗਾ।
ਉਹ ਲੈ ਤੇ ਰੀਦੇ ਘਸ ਗਏ ਅਸਲ 'ਚ।
ਇਹ ਮੇਰੇ ਤੇ ਸਿੱਟਦਾ ਗੱਲ ਹੁਣ, ਇਹਦਾ ਟਾਈਮ ਆਉਣੇ ਵਾਲਾ, ਚੱਕਣੇ ਵਾਲਾ, ਬੈਗ ਚੱਕਣੇ ਵਾਲਾ ਆਉਣੇ ਵਾਲਾ।
ਹਾਂ। ਘੋੜਾ ਕਰਕੇ ਦੇਣਾ, ਸਿੰਮੂ ਘੋੜਾ ਦਿਖਾ।
ਆ ਖੱਚਰ ਕਰਾਉਣੀ ਆ।
ਚਲਾਉਣੀ ਆ। ਘੋੜਾ, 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 ਘੋੜਾ।
ਅਸੀਂ 2008 ਚ ਆਏ ਤੇ ਦੇਖ ਲੈ ਵੀ ਇਹ ਤੂੰ ਸਮਝ ਲਓ, ਜਿੱਥੇ ਦਰਖਤ ਆ, ਉਹਦੇ ਵਿੱਚ ਵਿੱਚ ਪਾਣੀ ਚੱਲਦਾ ਤਾ।
ਵਿੱਚ ਵਿੱਚ। ਪਰਲੀ ਸਾਈਡ।
ਹਾਂ, ਉਹ ਪਰਲੀ, ਜਿੰਨਾ ਕੁ ਇੰਨਾ ਕੁ ਹੋਣਾ, ਬਈ ਇੰਨਾ ਕੁ ਪਾਣੀ ਚੱਲੇ ਕਰਦਾ ਤਾ। ਜਿਹੜੇ ਸਾਲ ਹੜ੍ਹ ਆਇਆ, ਦੇਖ ਲੈ ਸਾਰਾ ਖੋਲ ਕੇ ਸੁੱਟਤਾ।
ਰਸਤਾ ਥੱਲੇ ਹੁੰਦਾ ਤਾ।
ਹਾਂ, ਰਸਤਾ ਥੱਲੇ ਹੀ ਹੁੰਦਾ ਤਾ।
ਰਸਤਾ ਨਾਲ ਹੁੰਦਾ ਤੇ ਇਹਦੇ।
ਪਾਣੀ ਦੇ ਨਾਲ ਹੁੰਦਾ ਤਾ। ਤੈਨੂੰ ਫੋਟੋਆਂ ਪਈਆਂ ਮੇਰੇ ਕੋਲ, ਜਦ ਕੈਮਰੇ ਤਾਂ ਹੁੰਦੇ ਨਹੀਂ ਤੇ।
ਹਾਂ, ਇਹ ਆਇਆ ਤਾਂ ਸਨ 88 ਚ।
ਕਿਆ?
8 ਚ ਤਾਂ ਕੈਮਰੇ ਹੈਗੇ ਤੇ, ਤੁਹਾਡੇ ਕੋਲ ਨਹੀਂ ਤੇ।
ਵੀਡੀਓ ਦੂਏ ਕੈਮਰੇ ਤੇ ਪਤੰਦਰਾ। ਆ ਬਣਾਈ ਚੱਲ, ਸਾਡੇ ਦੂਏ ਕੈਮਰੇ ਤੇ ਫੋਟੋਆਂ ਖਿੱਚਣੇ ਵਾਲੇ। ਆਹੋ। ਵੀਡੀਓ ਵਾਲੇ ਕੈਮਰੇ ਨਹੀਂ ਤੇ ਨਾ ਸਾਡੇ
ਯਾਨੀ ਕਿ ਪੂਰੀ ਗੱਲ ਕਹਿ ਫਿਰ ਵੀ ਕੈਮਰੇ ਤਾਂ ਹੈਗੇ ਤੇ।
ਓਹੋ, ਉਹ ਤਾਂ ਬਥੇਰੇ ਪੁਰਾਣੇ ਤੇ, ਪਰ ਉਹ ਨਾਰਮਲੀ ਗੱਲ ਕਰਦਾ ਵੀ ਸਾਡੀ ਤਰੱਕੀ ਨਹੀਂ ਸੀ ਨਾ ਹੋਈ ਜਦ। ਆਹ ਚੀਜ਼ ਮੇਨ ਆ ਨਾ, ਬੰਦੇ ਦੀ ਤਰੱਕੀ ਮੇਨ ਆ, ਜਿਹੜੇ ਨੇ ਆਉਣਾ ਉਰੇ। ਹੁਣ ਸਾਡੇ ਕੋਲ ਫੋਨ ਹੈਗਾ, ਤੈਨੂੰ ਦਿਖਾਤਾ ਦੇਖ। ਯਾਰ ਹੈ।
ਲਓ ਬਾਈ, ਸਰਦਾਈ ਪੀਣ ਲੱਗੇ ਮੁੰਡੇ।
ਰਹਿਣ ਦੇ ਪੈਣੀ, ਬਥੇਰੀ ਠੰਡ ਆ ਉਰੇ ਤਾਂ।
ਦੇਖ ਲੈ।
ਚੱਲ।
ਚੱਲਦੀ ਆ ਕੰਮ। ਗੱਗੇ ਦੇਖ ਲੈ, ਐ ਨਾ ਕਹੀਂ ਵੀ ਇੱਥੇ ਕੁੰਟੋ ਸੋਟਾ ਚੱਲਦਾ, ਉਰੇ ਵੀ ਚੱਲਦਾ। ਆਈਆਂ ਹੋਣੀਆਂ ਉਰੇ ਨੂੰ, ਹਨਾ?
ਕਿਹੜੀਆਂ?
ਨਾ ਤਾਂ ਪਿੱਛੇ ਦੀ ਆਉਂਦੀ ਸੀ ਉਹ ਤਾਂ।
ਉਹਦਾ ਹਲੇ, ਹਾਂ, ਨਾ ਕਰਾ, ਕੱਖ ਖਾ ਕੇ ਆਈਆਂ ਹੁਣ।
ਆਹੋ।
ਆ ਬੰਦੇ ਨੂੰ ਗਰਮੀ ਆ ਗਈ ਜੀ, ਬਿਨਾਂ ਬੈਗ ਚੱਕਿਓ ਭੱਜਿਆ ਫਿਰਦਾ।
ਲਾਠੀ ਵੀ ਗਿਰਦੀ ਫਿਰਦੀ।
ਹਾਂ। ਚੱਕਰ ਆ ਗਏ, ਚੱਕਰ।
ਲਾਠੀ ਕਿਸੇ ਬਜ਼ੁਰਗ ਦੀ ਲੱਗਦੀ ਹੈ ਜੰਗੀ ਉਹ ਸਾਈਡ ਲਾਈ।
ਵਿਊ ਬਹੁਤ ਸੋਹਣਾ ਜੀ ਇੱਧਰ। ਬੱਦਲੇ ਬੱਦਲ।
ਦੇਖੀ ਲੱਗਦਾ ਤੁਸੀਂ ਕੰਮ ਐ ਮਲਕੀਤ ਬਾਈ। ਹਾਂ। ਬਸ ਸਮਝ ਲੈ ਆਪਾਂ ਸਿਰੇ ਜਾਣਾ ਇਹਨਾਂ ਤੇ।
ਕੋਈ ਗੱਲ ਨਹੀਂ।
ਉੱਥੇ ਜਾ ਕੇ ਇਹਦੇ ਬਰਾਬਰ ਦੋ ਤਿੰਨ ਕੁ ਪਹਾੜ ਦੇਖਣੇ ਆ ਉੱਚੇ, ਉਹ ਵੀ ਥੋੜੇ ਥੋੜੇ।
ਗਲਤ ਪਹਾੜ ਪਰ ਨਾ ਚੜਾ ਦੀਂ, ਇਹਨਾਂ ਨੇ ਨਹੀਂ ਗਾਹਾਂ ਵਾਲੇ ਤੇ ਜਾਣਾ।
ਗਲਤ ਮੋਟਰਸਾਈਕਲ ਲੈ ਕੇ ਜਾਂਦੇ ਰਹੇ, ਚੜ੍ਹਾਈ ਚੜ੍ਹ ਕੇ ਔਖਾ ਹੋ ਜਾਣਾ।
ਤੁਸੀਂ ਗਲਤ ਜਾਂਦੇ ਰਹੇ ਆ।
ਆਹੋ, ਅਸੀਂ ਆਪਣਾ ਆਪਣਾ ਕਰਨਾ।
ਤੁਸੀਂ ਗਲਤ ਜਾਂਦੇ ਰਹੇ ਆ।
ਉਹ ਕਾਂ
ਜ਼ਿਆਦਾ ਅੱਗੇ ਜਿਹੜਾ ਅੱਗੇ ਤਾਂ ਆਪਾਂ ਨੂੰ ਚੜ੍ਹਾਈ ਮਿਲਦੀ ਸੀ ਜ਼ਿਆਦਾ।
ਅੱਗੇ ਤਾਂ ਚੜ੍ਹਾਈ ਮਿਲੀ ਨਹੀਂ ਤੇ
ਬਾਈ, ਬੈਗ ਫੜਾ ਦੇ ਫੇਰ ਪੰਮੇ ਨੂੰ ਹੁਣ।
ਹੁਣ ਮੈਨੂੰ ਐਂ ਦੱਸ ਵੀ ਕੈ ਕਿਲੋਮੀਟਰ ਤੇ?
ਜਿੰਨਾ ਕੁ ਆ ਗਿਆ ਇੰਨਾ ਕੁ ਆ।
7 ਕਿਲੋਮੀਟਰ ਕਿੰਨਾ ਦਾ ਇਹ ਤਾਂ?
ਇਹ ਹੈਗਾ ਤਾਂ ਪਹਿਲਾਂ 13 ਕਿਲੋਮੀਟਰ।
13, 13।
13 ਕਿਲੋਮੀਟਰ ਦਾ।
13 ਤੋਂ ਚਾਰ ਗੱਡੀ ਨਿਕਲ ਗਈ, ਨੌ ਲਾ ਲਾ।
ਹਾਂ।
ਚਾਰ ਕੁ ਆਪਾਂ ਆ ਗਏ, ਚਾਰ ਕੁ ਹੋਰ ਆ, 4.5।
ਇਹ ਉਹਦੇ ਬਾਅਦ ਕੱਲ ਨੂੰ?
ਉਹਦੇ ਬਾਅਦ ਕੱਲ ਨੂੰ 7।
7 ਉਹੀ ਹੋ ਗਿਆ, ਬਰਾਬਰ ਹੈ। ਇਹਦਾ ਮੈਂ ਗੁਰਦੁਆਰਾ ਸਿੰਘ ਲੈ ਜਾਣਾ ਇੱਥੇ ਹੀ, ਉਹਦੇ ਕਹਾਂ ਤੇ ਜਾਣਾ ਫਿਰ।
ਫਿਰ ਕੱਲ ਨੂੰ 7 ਚੜ੍ਹਨਾ ਏ।
ਉਹਦੇ ਕਹਾਂ ਦਾ ਯਾਰ, ਰਾਸਤੇ 'ਚ ਆਪਾਂ ਬੈਗ ਜਮਾ ਕਰਾ ਦੇਣਾ।
ਇਹਨੂੰ ਜਾ ਲੈਣਾ ਮੈਂ।
ਉਹ ਤਾਂ ਸਭ ਤੋਂ ਔਖਾ ਹੈ।
ਆਪਾਂ ਬੈਗ ਜਮਾ।
ਉੱਥੇ ਹੀ ਸਾਹ ਜਿਹਾ ਘਟਦਾ ਬੰਦੇ ਦਾ।
ਫਰਕ ਵੀ ਆ, ਫਰਕ ਵੀ ਆ।
ਕਿਲੋਮੀਟਰ ਹੀ ਵੱਧ ਆ ਬਾਈ।
ਕਿੱਥੇ 55 ਸਾਲ, ਕਿੱਥੇ
ਹਾਂ।
40।
ਫੇਰ ਕਿੱਥੇ
15 ਸਾਲ ਦਾ ਫਰਕ
ਵਧਾਤਾ।
ਹਾਂ।
ਇਹ ਗਲਤ ਗੱਲ ਆ ਬਈ।
ਗਲਤ ਨਹੀਂ।
ਇਹ ਫਿਰ।
ਨਾ, ਨਾ। ਮੈਂ ਉਹ ਕਾਲ ਕਰਦਾ।
ਨਾ ਦੇਖ ਲੈ ਭਾਈ, ਜੇ ਥੱਕ ਗਿਆ।
ਮੈਂ ਥੱਕ ਗਿਆ, ਤੈਨੂੰ ਫੜਾ ਦੇਣਾ ਬਸ।
ਐਤਕੀ ਰਾਹ ਦਮ ਨਹੀਂ ਤੋੜਦਾ।
ਪੰਮਾ ਮਿੰਨਤ ਕਰਦਾ ਚਾਚੇ ਦੀ ਵੀ ਨਾ ਬੈਗ ਫੜਾਈਂ ਮੈਨੂੰ ਪਹਿਲਾਂ, ਕੈਮਰੇ ਦੇ ਪਹਿਲਾਂ ਮੈਂ ਕਹਿਣ ਲੱਗਿਆ ਤੂੰ।
ਮਰਜ਼ੀ ਆ ਤੁਹਾਡੀ ਭਾਈ।
ਕੈਮਰੇ ਦੇ ਬਾਅਦ ਸੱਚਾ ਹੋ ਜਾਂਦਾ।
ਸੱਚਾ ਹੋ ਜਾਂਦਾ।
ਫਿਰ ਕਹਿੰਦੇ ਮੇਰੇ ਕੋਲ ਸਾਰੇ ਬਰਖਲਾਫ ਹੋ ਜਾਂਦੇ ਮੇਰੇ।
ਤੁਹਾਡੀਆਂ ਵੋਟਾਂ ਫੇਰ ਜ਼ਿਆਦਾ ਬਾਈ।
ਨਹੀਂ, ਤੂੰ ਮੁੱਕਰਦਾ।
ਪਾਣੀ ਸਾਲਾ ਇੱਕ ਨੰਬਰ ਆ।
ਪਾਣੀ ਫਿਲਟਰ ਨਾਲੋਂ ਹੀ ਵਧੀਆ।
ਪਾਣੀ ਪੂਰਾ ਐ, ਸਾਰੇ ਪੂਰੇ ਤੱਤ ਜੇ ਇਹਦੇ।
ਮੌਸਮ ਵੀ ਬਸ ਠੀਕ ਆ, ਸਾਫ਼ ਹੈ।
ਬੱਦਲ ਹੋਇਆ ਵਾ, ਕਿਣੀਆਂ ਗਿਣਨ ਲੱਗ ਜਾਂਦੀਆਂ ਉਹਦੇ ਤੁਰ ਪੋ।
ਬਸ ਚੱਲੀਏ ਜੀ।
ਉਰੇ ਤੰਬੂ ਵੀ ਨਹੀਂ ਮਿਲਣਾ ਕੋਈ।
ਪਾਣੀ ਪੀ ਲੈਂਦੇ।
ਚਲੋ ਹੋ ਜਾਓ ਖੜੇ, ਹੋ ਜਾਓ, ਚੱਲੀਏ।
ਪਹਿਲੀ ਪੀਂਦਾ ਜੀ।
ਆਹੀ ਭਰੀ ਉੱਥੇ।
ਪਈ ਆ ਇੱਕ ਹੋਰ।
ਚਲੋ, ਚਲੋ ਭਾਈ, ਮਾਂ ਫੇਰ ਪਾ ਲੋ, ਗਰਮ ਹੋ ਗਿਆ।
ਬੋਲੇ ਸੋ ਨਿਹਾਲ।
ਲਓ ਜੀ, ਅੱਧੇ ਕੁ ਵਿੱਚ ਪਹੁੰਚ ਗਏ।
ਬੱਦਲ ਵੀ ਲੱਗ ਗਿਆ ਬੁੜਾ ਮਾਰਨ।
ਔਰ ਬੱਦਲ ਪੂਰਾ ਗੜਕਦਾ।
ਹਾਂ।
ਦੇਖ ਲੈ, ਪੂਰਾ ਕਾਲਾ ਹੀ ਘਟਾ।
ਇਹ ਕਿਸੇ ਵੀ ਟਾਈਮ ਵਰ ਸਕਦਾ।
ਕਿਸੇ ਵੀ ਟਾਈਮ।
ਕਿਸੇ ਟਾਈਮ ਵੀ
ਹਮਲਾ ਕਰ ਸਕਦਾ ਇਹ। ਨਾ ਸਾਡੇ ਕੋਲ ਕੋਈ ਕਵਰ ਹੈਗਾ, ਬਰਸਾਤੀ ਉੱਥੇ ਧੁੱਪਾਂ ਸੀ।
ਲੱਤੇ। ਬੈਗ ਵੀ ਗਿੱਲੇ ਸੀ। ਹੈਂ?
ਉੱਥੇ ਧੁੱਪਾਂ ਸੀ।
ਮੇਰੇ ਕੋਲ ਪਈ ਤੇ ਮੈਂ ਉੱਥੇ ਛੱਡ ਆਇਆ।
ਯਾਰ, ਆਪਾਂ ਕੋਲ ਧੁੱਪਾਂ 'ਚ ਆਪਾਂ ਤਾਂ ਨਹੀਂ ਚੱਕਿਆ ਵੀ ਚੱਲ ਇੱਥੇ ਨਹੀਂ, ਆਪਾਂ 50 ਰੁਪਏ ਦੀ ਆ ਉਹ।
ਉਹਦਾ ਸਮਾਨ ਨਾ ਚੱਕਣ ਦਾ ਮਾਰਾ ਸਾਰੇ ਉੱਥੇ ਹੀ ਛੱਡਿਆ। ਠੀਕ ਹੈ, ਨਾ ਤੈਨੂੰ ਕੋਈ ਕਹੇ ਬੈਗ ਨੂੰ, ਨਾ ਤੂੰ ਆਪਣਾ।
ਹਾਂ।
ਇਹ ਤਾਂ ਕਹਿੰਦੇ ਉੱਪਰ ਤੋਂ ਪਾਉਣੀ, ਇਸ ਤਾਂ ਅੱਧੀਆਂ ਬਾਹਾਂ ਦੀ ਪਾਉਣੀ ਆ।
ਉੱਥੇ ਧੁੱਪਾਂ ਹੀ ਤੇਰੇ ਸਾਹਮਣੇ ਜੇ ਤੁਰੇ ਆ।
ਉੱਪਰ ਤਾਂ ਨਹੀਂ ਹੋਣੀ, ਤੁਹਾਨੂੰ ਕਿਹਾ ਨਹੀਂ ਤਾਂ ਮੈਂ।
ਉੱਪਰ ਨਹੀਂ ਹੋਣੀ।
ਮੈਨੂੰ ਐਂ ਲੱਗਦਾ ਕੋਟ ਪਾ ਕੇ ਤਾਰਨਾ ਪੈਣਾ ਹੈ।
ਦੂਆ ਕੰਬਲ।
ਆਕੜ ਜਾਣਾ ਮੈਂ।
ਪੱਕਾ ਜਿਹੜੇ ਡੌਲੇ ਜਿਹੇ ਕੱਢੇ ਹੋਏ ਆ ਨਾ।
ਹਾਂ।
ਜੇ ਠੰਡ ਲੱਗਣੀ ਹੈ, ਲੂੰ ਵਾਂਗੂ।
ਇਹਨੇ ਕਹਿਣਾ ਮੈਨੂੰ ਰਜਾਈ ਦਿਓ।
ਆ ਪੰਮੇ ਦਾ ਢਿੱਡ ਚਾਰ ਉਂਗਲ ਅੰਦਰ।
ਨਹੀਂ, ਜੇ ਨਾ ਹੋਇਆ ਫੇਰ?
ਹੋ ਜਾਣਾ।
ਫੇਰ ਕੋਈ ਰਾਜ ਹੈ।
ਨਾ ਲੈ, ਆ ਦਮ ਤੋੜ ਦੇਣਾ ਇਹਨੇ।
ਨਹੀਂ।
ਹਾਂ ਤਾਂ ਲੱਤ ਖਾਧਾ ਮੈਂ ਫਰੀ ਦਾ ਗੁਰਦੁਆਰਾ ਉਹ ਹਾਜ਼ਮ ਹੋਣੀ ਹੋਣਾ।
ਪਾਰਟੀ ਵਾਲਾ ਕੰਮ ਤਾਂ ਨਹੀਂ ਹੈ?
ਨਹੀਂ, ਨਹੀਂ।
ਉਹਨੂੰ ਦੱਸ ਦੇ।
ਲਓ ਵੀ ਗੱਡੀਆਂ ਵੀ ਚੱਲਦੀਆਂ। ਕਿਹਨੇ ਗੱਡੀ 'ਤੇ ਚੜ੍ਹਨਾ? 1900 ਰੁਪਏ ਕਿ 900? 1900 ਰੁਪਏ ਬਾਈ। ਆ ਚੱਕ ਓਏ।
ਮੰਗਦਾ ਹੀ ਤਾਂ ਹੁੰਦਾ ਘੱਟੇ ਆ। ਮੰਗਣੇ ਦਾ ਫਰਕ ਹੁੰਦਾ ਹੈ।
ਆਹੋ, 1500 ਨੂੰ ਮੰਨ ਜਾਣਾ ਤਾਂ ਉਹਨੇ।
ਤੇ ਮੰਨ ਜਾਂਦੇ ਹੋਣੇ ਆ।
ਉੱਥੇ ਮੰਗਦੇ ਆ 15,000 ਰੁਪਿਆ।
ਉਹ ਇਹਦਾ ਹੁਣ ਮੇਰੀ ਗੱਲ ਆ ਬਾਈ।
ਆ ਟੋਕਰੀ ਜੀ ਵਾਲਾ।
4 ਮਹੀਨੇ ਇਹਨਾਂ ਨੇ ਵਿਚਾਰਿਆਂ ਨੇ ਹੁਣ ਇਹ
ਉਹੀ ਸੀਜ਼ਨ ਹੈ ਇਹਨਾਂ ਦਾ।
ਆਹੀ ਇਹਨਾਂ ਦਾ।
ਇਹਨਾਂ ਨੇ
ਕਾਹਨੂੰ ਮਹੀਨਾ ਚੱਲਣਾ ਫੇਰ? ਉਧਰੋਂ ਬਹੁਤ ਘਟ ਜਾਂਦਾ, ਜੇ ਬਰਸਾਤ ਹੁੰਦੀ ਆ।
ਆਹੋ, ਫਿਰ ਘਟ ਜਾਣਾ।
ਅੱਧਾ ਕੰਮ ਰਹਿ ਜਾਂਦਾ।
ਇਹਨਾਂ ਨੇ ਕਿਹੜਾ ਕਣਕ ਬੀਜੀ ਵੀ ਆ?
ਬੰਦੇ ਜੀਰੀ ਦੇ ਪਹਿਲਾਂ ਪਹਿਲਾਂ ਆ ਜਾਂਦੇ ਆ।
ਬਸ, ਹਾਂ।
ਪੰਜਾਬੀਆਂ ਨਾਲ ਕੰਮ ਚੱਲਦਾ।
ਹੋਰ।
ਇਹਨਾਂ ਨੇ ਕਿਹੜਾ ਜੀਰੀ ਲਾਈ ਵੀ ਆ ਭਾਈ, ਵੱਢ ਲੈਣੀ ਬਾਅਦ ਚ।
ਹੋਰ ਇਹਨਾਂ ਦਾ ਇਹੀ ਕੰਮ ਪਤਾ ਹੈ।
ਚਲੋ ਯਾਰ ਬਾਈ, ਉਹ ਬਹੁਤ ਔਖਾ ਨਾਲ ਆਪ ਵੀ ਤੁਰਨਾ।
ਚਲੋ ਦੇਖਦੇ ਗਾਹਾਂ ਪੁਲ ਪਰ ਉੱਤੇ ਕਰਾਂਗੇ।
ਯਾਨੀ ਕਿ ਨੌਜਵਾਨਾਂ ਨੂੰ ਪੂਰੀ ਟੱਕਰ ਦੇ ਰਿਹਾ ਬਾਈ।
ਹੈਂ?
ਨੌਜਵਾਨਾਂ ਨੂੰ ਪੂਰੀ ਟੱਕਰ ਦੇ ਰਿਹਾ।
ਵਾਧੂ ਟੱਕਰ ਆ ਬਾਈ ਮਲਕੀਤ ਬਾਈ ਦੀ। ਲੈ ਆਦਾ।
ਉਹੀ।
ਬੈਗ ਨਹੀਂ ਫੜਿਆ।
ਪੰਮੇ ਨੇ ਬੈਗ ਨਹੀਂ ਫੜਿਆ।
ਉਹਦੇ ਕਾਰਨ।
ਕਹਾਂ ਫੜੂਗਾ ਇਹ?
ਪੰਮੇ ਨੇ ਬੈਗ ਨਹੀਂ ਫੜਿਆ।
ਜੱਟ ਦਾ ਮੁਕਾਬਲਾ ਹੈ, ਦੱਸ ਮੈਨੂੰ ਕਿੱਥੇ।
ਤੇ ਬੈਗ ਚੱਕ ਕੇ ਮਲਕੀਤ ਬਾਈ ਅੱਗੇ ਹੁੰਦਾ, ਪੰਮਾ
ਖੜਾ ਦੇਖ ਤੂੰ ਕਿਹੜਾ ਮੈਨੂੰ ਤਰਸ ਆਉਂਦਾ ਇਹਦੇ
ਕਹਿੰਦੇ
ਉਹ ਤਰਾਈਓ, ਮੈਂ ਕੀ ਕਰਾਂ, ਟੇਢੀ ਗੰਢ।
ਲੈ ਲੱਗੀ ਜਾਂਦਾ ਰੋਡ ਨੂੰ ਦੱਸ ਮੰਗਣਾ।
ਟੇਢਾ ਲੱਗਦਾ ਬਾਈ ਕਹਿੰਦਾ।
ਇੱਥੇ ਸਿੱਧਾ ਹੋ ਜਾਂਦਾ।
ਚਲੋ ਬਾਈ।
ਚਲੋ ਬਾਈ।
ਚਲੋ, ਸਰੀਰ ਠੰਡਾ।
ਅੱਗੇ ਮਿਲਦੇ ਆ ਹੁਣ, ਦੇਖਦੇ ਕਿੰਨਾ ਕੁ ਚੱਲਦੇ ਆ।
ਰਸਤੇ 'ਚ ਸਟੇ ਕੀਤੀ ਆ, ਕਹਿੰਦੇ ਚਾਹ ਪੀਣੀ ਆ ਮੁੰਡੇ ਕਹਿੰਦੇ। ਮੈਂ ਲਓ ਜੀ ਚਾਹ ਹਾਜ਼ਰ ਆ।
ਜ਼ੋਰ ਮਾਰ ਲਿਆ ਬਹੁਤ ਜੀ।
ਮੀਂਹ ਦਾ ਮੌਸਮ ਆ।
ਮੀਂਹ ਪੈਣ ਲੱਗ ਗਿਆ।
ਬਰਸਾਤੀਆਂ।
ਬਰਸਾਤੀਆਂ, ਬਰਸਾਤੀਆਂ ਕਿਹਦੇ ਸੂਰਮੇ ਨੇ ਲਈਆਂ?
ਨਹੀਂ ਯਾਰ, ਲੈ ਲਈਆਂ ਹੁਣ।
ਹੁਣ ਲਈਆਂ।
ਜਿਹੜਾ ਸੂਰਮਾ ਲਿਆਇਆ ਤਾਂ ਉਹ ਛੱਡਿਆ ਆ।
ਜਾਂ ਮੀਂਹ ਪੈਣ ਲੱਗਿਆ ਜਾਂ ਨਹੀਂ ਆ। ਨਹੀਂ
ਗਰਮ ਸਰਦ ਹੋ ਲਵੇ।
ਧੁੱਪਾਂ ਦੀ ਹੁਣ ਕਰੀਏ ਕਿਆ?
ਬਰਿੰਦਰ ਨੇ ਸਭ ਤੋਂ ਪਹਿਲਾਂ ਕਿਹਾ ਮੇਰੇ ਪਾਸ ਬਰਸਾਤੀ ਹੈ, ਆਪੇ ਛੱਡਿਆ।
ਮੈਂ ਕੱਲਾ ਪਾ ਕੇ ਆਉਂਦਾ, ਤੁਸੀਂ ਸਾਰੇ ਆ ਜਾਂਦੇ ਆ।
ਕੱਲਾ ਕਿਤੇ ਘਰ ਤੇ ਪਾ ਕੇ ਆਉਣਾ।
ਇਹਨੇ ਸੋਚਿਆ ਸਾਰਿਆਂ ਬਾਰੇ।
ਉਹ ਜਿੱਥੇ ਮੀਂਹ ਪੈਣਾ ਤਾਂ ਉੱਥੇ ਹੀ ਪਾਉਣੀ ਸੀ ਉਦਾਂ।
ਕੱਲਾ ਪਾ ਕੇ ਆਉਂਦਾ ਕਹਿੰਦਾ।
ਤੈਂ ਕਿਤੇ ਉੱਥੇ ਤੇ ਪਾ ਕੇ ਤੁਰਨਾ ਦਾ। ਦੇਖ ਤਾਂ ਕਿੰਨੇ ਹੀ ਦੂਰ ਆ ਗਏ ਆਪਾਂ, ਇੱਧਰ ਨੂੰ ਪਹਾੜ ਘੁਮਾ ਕੇ, ਹੈਂ। ਦੇਖ ਤਾਂ ਉੱਧਰ ਨੂੰ ਕਿੱਥੇ ਦਿਖਦਾ ਬਾਈ। ਉਹ ਉੱਥੇ ਤੇ ਤੁਰਿਆ ਵੀ ਉਹਦੇ ਪਿੱਛੇ ਦੀ ਆਪਾਂ ਸਮਝ ਲਾ। ਬਹੁਤ ਤੁਰਿਆ ਏ।
ਆਵਾ ਫਿਰ ਮੀਂਹ ਨੇ ਉੱਪਰ ਤੇ ਪੱਥਰ ਪਾ ਲਿਆਂਦੇ ਨੇ।
ਮੀਂਹ ਪੈਂਦਾ।
ਪੈਂਦਾ, ਦਿਖਦਾ ਨਹੀਂ ਇਹ, ਬਾਹਰ ਜਾ ਕੇ ਦੇਖਣਾ।
ਉਹ ਬਰਫ਼ ਪਈ ਵੀ ਉੱਪਰ।
ਉੱਪਰ ਬਰਫ਼।
ਉਹ ਪਈ ਵੀ ਹੈ ਜੀ ਬਰਫ਼।
ਹੈ ਘੱਟੇ ਦਿਖਦੀ ਹੈ ਨਾ।
ਗਾਂਹ ਜਾ ਕੇ ਦਿਖੂ।
ਗਾਂਹ ਜਾ ਕੇ ਹੋਊਗਾ ਜੀ।
ਉਹਦੇ ਵਿੱਚੇ ਜਾਣਾ ਆਪਾਂ ਨੇ।
ਪਹਿਲੇ ਮੁਕਾਬਲੇ ਨਾਲੋਂ ਘੱਟ ਹੈ ਬਹੁਤ।
ਅੱਗੇ ਨਾਲ ਨਾ ਘੱਟ।
ਪਰ ਇੱਕ ਗੱਲ ਹੈ ਜੀ, ਪਾਣੀ ਬਹੁਤ ਠੰਡਾ ਬਈ ਉਰੇ। ਬਿਨਾਂ ਫਰਿੱਜਾਂ ਦੀ ਲੋੜ ਨਹੀਂ।
ਨਾਲੇ ਊਂ ਵੀ ਐਨ ਸਾਫ਼।
ਜੀ ਜੀ, ਥੋੜਾ ਸਾ।
ਰੱਖ ਲਓ ਜੀ।
ਚਾਹ ਲਿਆ ਵੀਰ।
ਐ ਲਓ ਜੀ।
ਹੋਰ ਜੀ, ਠੀਕ ਹੈ?
ਹਾਂ ਜੀ, ਠੀਕ ਹੈ। ਬੰਦੇ ਨੇ ਗੱਡਵੀਂ ਚਾਹ ਬਣਾਈ ਵੀ ਹੈ।
ਨਹੀਂ ਬਸ।
ਬਸ ਜੀ ਬਸ, ਧੰਨਵਾਦ।
ਨਹੀਂ, ਸ਼ਕਲ ਤੇ ਤਾਂ ਵਧੀਆ ਲੱਗ ਰਹੀ ਹੈ।
ਇਹ ਜਾਂ ਮਿੱਠਾ ਪਾਣੀ ਆ।
ਬਿਸਕੁਟ ਸਾਂਭ ਕੇ
ਆ ਦੇਖ, ਆ ਹੁੰਦੀ ਹੈ।
ਆ ਦੇ ਬਿਸਕੁਟ ਬੈਠਾ।
ਸਾਰੇ ਪੈਕਟ ਖਾ ਕੇ ਬਿਸਕੁਟ।
ਬਾਈ, ਤੈਂ ਸਾਨੂੰ ਸੁੱਖੇ ਹੀ ਗਲਾ ਤੇ ਬਿਸਕੁਟ ਆਪ ਤਾਂ ਸਾਂਭ ਕੇ ਰੱਖੇ ਹੋਏ।
ਰੱਖ ਲਿਆ ਤਾਂ ਮੈਂ ਦੇਖ ਲਿਆ।
ਇੱਕੇ ਰੱਖਿਆ ਤਾਂ ਪਰ।
ਹੋਰ ਮੰਗਾਵਾਂ? ਹਾਂ।
ਇਹਦਾ ਕੌਣ ਲੱਗਿਆ ਉਤਾਰਨਾ।
ਇਹ ਖੁੱਲਦਾ ਨਹੀਂ ਹੈਗਾ ਜਦ ਚੜਾਈ ਚੜਦਾ। ਹਾਂ।
ਖੁੱਲਦਾ ਨਹੀਂ ਹੈਗਾ।
ਬੈਗ ਕਿ ਇੰਨਾ ਬੈਗ ਚੱਕ ਲਿਆਂਦਾ।
ਖੜ ਖੜ ਕੇ ਰਲਾ ਰਲਾ ਕੇ ਲਿਆਉਂਦਾ ਇਹਨੂੰ।
ਲਿਆ। ਮੰਗਾਓ ਤੇ ਮਿੱਠਾ ਲਿਆ ਕੇ ਕੋਲੇ।
ਘੱਟ ਹੈ? ਛੇ ਪੈਕਟ ਬਿਸਕੁਟ
ਮਿੱਠਾ ਜੇ ਘੱਟ ਆਪੇ ਲੱਗਣਾ, ਐਡਾ ਤਾਂ ਪਾਰਲੇ ਜੀ ਖਾ ਗਿਆ ਤੂੰ।
ਠੀਕ ਆ।
ਦੇਖਦਾ ਖੜਦਾ ਮੈਂ।
ਸਦਾਇਆ, ਨਾਨਕ ਹਰ ਧਿਆਇਆ।
ਆਹ ਆਉਂਦਾ ਹੁਣ ਦੇਖ, ਉੱਪਰ ਤੇ ਹਾਕਾਂ ਮਾਰਦਾ।
ਇੰਨਾ ਵੋਟਾਂ ਚ।
ਕਹਿੰਦਾ ਰੁਕ ਜਾਓ ਗਾਹਾਂ, ਕਹਿੰਦਾ ਜੰਗ ਜਿੱਤਣਾ ਹੈ। ਤੂੰ ਚੜ੍ਹਦਾ ਵੀ ਪਿੱਛੇ, ਆਉਂਦਾ ਵੀ ਪਿੱਛੇ।
ਨਹੀਂ, ਹੁਣ ਇਹਦੇ ਬਲੌਗ ਚ ਪਾਉਣਾ, ਕਿਆ ਇੱਜ਼ਤ ਕਰੀਏ, ਕਿਆ ਮਾਣ ਕਰੀਏ ਇਹਦੇ ਪਰ।
ਹਾਂ, ਹੁਣ ਦੱਸ, ਜਾਂਦਾ ਹੋਵੇ ਪਿੱਛੇ ਤਾਂ ਹੁਣ ਫੇਰ ਆਉਂਦਾ ਹੋਵੇ ਪਿੱਛੇ, ਹੁਣ ਤਾਂ ਤਰਾਈ ਹੈ।
ਦੋਹੇ ਕਰੀਏ ਇੱਜ਼ਤ ਮਾਣ।
ਹੈਂ?
ਉਹ ਹੁਣ ਤਾਂ ਠੀਕ ਆ ਨਾਲੇ।
ਠੀਕ ਹੈ, ਠੀਕ ਹੈ, ਤੁਰਦਾ ਹੈ ਨਹੀਂ।
ਲਿਆ, ਹੁਣ ਠੀਕ ਹੀ ਨਹੀਂ ਹੋਊਗਾ ਹਜੇ ਤੱਕ।
ਦੇਖ ਕਿੰਨਾ ਆਉਂਦਾ ਉਹ ਦੇਖ।
ਭਾਈ, ਹੁਣ ਵੋਟਾਂ ਦੇ ਨਤੀਜੇ ਵੀ ਤਾਂ ਦੇਖਣੇ ਆ।
ਆਇਆ, ਆਇਆ, ਤੁਰਿਆ।
ਮੋਰਿੰਡਾ ਜਿਹਾ ਪਤਾ ਲੱਗਦਾ ਏ।
ਆ ਆਉਂਦਾ ਜੀ।
ਥੱਲੇ ਪਹੁੰਚੀਏ ਮਾੜਾ ਛੇਦ ਦੇ ਕੇ ਫਿਰ।
ਪਹਿਲਾਂ ਦੋ ਜਣੇ ਇਹਨੂੰ ਪਿੱਛੇ ਤੇ ਧੱਕਣ ਲੱਗੇ ਹੋਏ ਤੇ ਹੁਣ ਪਿੱਛੇ ਤੇ ਮੈਂ ਕਹਿੰਦਾ ਪੱਲਾ ਫੜ ਕੇ ਲਿਆਉਂਦੇ ਇਹਨੂੰ। ਹਾਂ, ਉਹ ਅਸੀਂ ਵੀ ਨਾ ਹੁਣ ਸਾਡੇ ਚੱਕਰ ਜ਼ਿਆਦਾ ਜਾਂ ਹੁਣ ਅਸੀਂ ਕੀ ਕਰੀਏ?
ਫਿਰ ਤਾਂ ਤੇਰੇ ਹੋ ਜਾਣੇ ਫ੍ਰੀ ਜ਼ਿਆਦਾ ਉਹ ਹੋ ਜਾਣਾ।
ਕੁਝ ਨਹੀਂ ਹੁੰਦਾ ਹੈਗਾ।
ਵਾਹਿਗੁਰੂ ਵਾਹਿਗੁਰੂ ਕਰਦੇ ਆਓ।
ਜਾਣ ਲੱਗੇ ਤਾਂ ਆਪਣੇ ਆਪ ਹੀ ਜਾਂਦੇ ਆ ਹੁਣ।
ਇੱਕ ਵਾਰ ਵੀ ਨਹੀਂ ਕਿਤੇ ਰੁਕੇ, ਦਾਦੇ ਰੁਕੇ ਭਾਈ ਜਦੇ ਚੱਲੇ ਆ।
ਰਾਜੀ ਕਾ ਰੁਕੇ ਆ, ਤੂੰ ਰੋਕਦਾ ਸਾਨੂੰ। ਤੂੰ ਰੋਕਦਾ ਹੈ।
ਰੋਕ ਕੇ ਦਿਖਾ।
ਹਾਂ।